ਇਵਾਰੇ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਪਾਰਟਨਰ ਦੇ ਨਾਲ ਮਾਰਕਟ ਕੀਤੀ ਹੈ ਮੈਮੋ ਬਿਲਕੁਲ ਗਲਤ ਹੈ ਮੈਂ ਉਹਨਾਂ ਨਾਲ ਕੋਈ ਮਾਰਕਟ ਨਹੀਂ ਕੀਤੀ ਉਲਟਾ ਮੈਨੂੰ ਮਾਰਕਟ ਹੋਈ ਹੈ ਔਰ ਉਹ ਬਿਲਕੁਲ ਮੀਡੀਆ ਇਨਫਲੂਐਂਸ ਵਿੱਚ ਆ ਗਿਆ ਜਿਹਦੇ ਕਰਕੇ ਉਹ ਸਾਰਾ ਕੁਝ ਅੱਦਾ ਬੋਲ ਰਹੇ ਨੇ ਮੈਨੂੰ ਉਹਨਾਂ ਨੇ ਇੰਨਾ ਕੁੱਟਿਆ ਹੈ ਕਿ ਕੁੱਟ-ਕੁੱਟ ਕੇ ਮੈਨੂੰ ਪੌੜੀਆਂ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਖਿਚਿਸ਼ ਕਰ ਰਹੇ ਹੈ ਕਿ ਤੂੰ ਇੱਥੋਂ ਨਿਕਲ ਜਾ ਰਫਾ ਹੋ ਜਾ ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰਕਟਾਈ ਕਰਕੇ ਮੇਰੇ ਤੋਂ ਕੱਢਣਾ ਚਾਹੁੰਦੇ ਨੇ ਮੈਨੂੰ ਕੋ ਹਿੱਸਾ ਨਹੀਂ ਦੇ ਰਹੇ ਮੈਂ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਆ ਤੇ ਉਹਨਾਂ ਨੇ ਮਾਰ-ਪਟਾਈ ਕਰਨੀ ਸ਼ੁਰੂ ਕਰ ਦਿੱਤੀ ਮੈਂ ਆਪਣਾ ਸੈਲਫ ਡਿਫੈਂਸ ਕੀਤਾ ਕੋਸ਼ਿਸ਼ ਕੀਤੀ ਹੈ ਪਰ ਨਹੀਂ ਗੱਲ ਬਣੀ ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮੇਰੀ ਕੋ ਵੀਡੀਓ ਫੁਟੇਜ ਪੂਰੀ ਹੈ ਇਹ ਮੇਰਾ ਸੱਚ ਹੈ ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ ਮੀਡੀਆ ਨੂੰ ਵੀ ਦਿਆਂਗੀ ਅੱਜ ਮੈਨੂੰ ਕੋਈ ਹਵਾਲਾ ਨਹੀਂ ਦਿੱਤਾ 2015 ਤੋਂ ਲੈ ਕੇ ਹੋਂ ਟਿੱਕਰ ਹੁਣ ਜਾ ਕੇ 2026 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ ਤੇ ਇਹਨੇ ਲਾਰਾ ਲੱppa ਲਗਾਇਆ ਬੇਵਕੂਫ ਬਣਾਇਆ ਬੂ ਬੇਵਕੂਫ ਬਣਾ ਕੇ ਮੇਰ ਤੋਂ ਸਾਰਾ ਕੰਮ ਕਰਾਇਆ ਜਿਮ ਬਣਵਾਇਆ ਹੈ ਮੇਰੇ ਕੋ ਸਾਰਾ ਮੇਰਾ ਪੈਸਾ ਲਗਵਾਇਆ ਹੈ ਮੈਂ ਬਿਲਕੁਲ ਗਲਤ ਹੈ ਮੈਂ ਉਹਨਾਂ ਨਾਲ ਕੋਈ ਮਾਰਕਟ ਨਹੀਂ ਕੀਤੀ ਉਲਟਾ ਮੈਨੂੰ ਮਾਰਕਟ ਹੋਈ ਹੈ ਔਰ ਉਹ ਬਿਲਕੁਲ ਮੀਡੀਆ ਇਨਫਲੂਐਂਸ ਵਿੱਚ ਆ ਗਿਆ ਜਿੱਤੇ ਕਰਕੇ ਉਹ ਸਾਰਾ ਕੁਝ ਅੰਦਾ ਬੋਲ ਰਹੇ ਨੇ ਮੈਨੂੰ ਉਹਨਾਂ ਨੇ ਇੰਨਾ ਕੁੱਟਿਆ ਕਿ ਕੁੱਟ ਕੁੱਟ ਕੇ ਮੈਨੂੰ ਪੌੜੀਆਂ ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮਤਲਬ ਸ਼ੁਰੂ ਕਿੱਥੇ ਹੋਇਆ ਇਹ ਮਾਮਲਾ ਕੀ ਥਾ ਮਾਮਲਾ ਇਹ ਹੋਇਆ ਕਿ ਪਿਛਲੇ 4-5 ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ ਕਿਵੇਂ ਹੋ ਰਿਹਾ ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੰਦਾ ਕੈਸ਼ ਆ ਰਿਹਾ ਕਿੰਦਾ ਨਹੀਂ ਰੈਂਟ ਲੇਟ ਹੋ ਰਿਹਾ ਹਰ ਚੀਜ਼ ਲੇਟ ਹੋ ਰਹੀ ਸੀਗੀ ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਿ ਤੂੰ ਕੌਣ ਹੁੰਨੇ ਵਿੱਚ ਬੋਲਣ ਵਾਲੀ ਤੇ ਮੈਂ ਨਾਲ ਕਿਹਾ ਮੇਰਾ ਪੈਸਾ ਲੱਗਾ ਹੋਇਆ ਹੈ ਮੇਰੇ ਤੇ ਲੋਨ ਚੜੇ ਹੋਏ ਆ ਔਰ ਕਿੱਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਇੱਦਾਂ ਹੀ ਕਰੀ ਜਾਵਾਂਗੇ ਤੇ ਮੇਰੇ ਤੇ ਸਿੰਪਲ ਤੇ ਲੋਨ ਬੋਲਦੇ ਪਏ ਨੇ ਆਪਾਂ ਕਿੱਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ ਕੱਲ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ ਚੋਨਾ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਉਹ ਤਾਂ ਕਹਿੰਦੇ ਕਿ ਜਿਹੜੇ 70% ਦੀ ਪਾਰਟਨਰਸ਼ਿਪ ਜਸਟ ਇੱਕ ਫਾਰਮੈਲਟੀ ਹੈ ਮੈਂ ਮੈਮ ਕੁਝ ਵੀ ਫਾਰਮੈਲਟੀ ਨਹੀਂ ਹੈ ਮੈਂ ਆਪਣੀ ਪ੍ਰਾਪਰਟੀ ਨੂੰ ਮੋਡਰੇਟ ਰੱਖ ਕੇ ਔਰ ਤੇ ਲੋਨ ਲੈ ਕੇ ਜਿਮ ਬਣਾਇਆ ਮੈਂ ਐਵੇਂ ਨਹੀਂ ਬਣਾਇਆ 70% ਮੈਂ ਕੋਈ ਖਰੀਆਤ ਵਿੱਚ ਨਹੀਂ ਲਿਪਾ ਇਹ ਮੇਰਾ ਹੱਕ ਹੈਗਾ ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ ਪਰ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾ ਤੁਹਾਨੂੰ ਮੈਂ ਟੈਂਪਰੇਰੀ ਕੁ ਸਮੇਂ ਵਾਸਤੇ ਜਿਮ ਦਾ ਮਾਲਕ ਬਣਾਇਆ ਅਜਿਹਾ ਕਿਦਾਂ ਪੋਸੀਬਲ ਹੈਗਾ ਮੈਨੂੰ ਕਿਦਾਂ ਬਣਾ ਸਕਦੇ ਟੈਂਪਰੇਰੀ ਪਿਛਲੇ 1 ਸਾਲ ਤੋਂ 25 ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ ਜਦੋਂ ਸਟਾਰਟ ਹੋਇਆ ਹੈ ਇਹ ਕੰਪਨੀ ਖੁੱਲੀ ਹੈ ਉਦੋਂ ਤੋਂ ਜਿਮ ਦੇ ਵਿੱਚ ਪੈਸਾ ਆ ਰਿਹਾ ਹੈ ਔਰ 70% ਦੇ ਨਾਲ ਅਕਾਊਂਟ ਓਪਨ ਹੋਇਆ ਹੈ 70% ਦੇ ਨਾਲ ਹੀ ਡੀਡ ਬਣੀ ਹੈ ਉਹ ਕੀ ਗੱਲ ਸਾਰਾ ਕੁਝ ਝੂਠਾ ਹੈ ਕਿ ਉਹ ਲੜਾਈ ਕਿਉਂ ਹੋਈ ਸੀ ਐਵਲ ਜਿਹੜੀ ਲੜਾਈ ਜਿਹੜੀ ਵੀਡੀਓ ਵਾਇਰਲ ਹੋ ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੇ ਹੈ ਕਿ ਤੂੰ ਇੱਥੋਂ ਨਿਕਲ ਜਾ ਰਫਾ ਹੋ ਜਾ ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰਕੁਟਾਈ ਕਰਕੇ ਮੇਰੇ ਤੋਂ ਕੱਢਣਾ ਚਾਹੁੰਦੇ ਨੇ ਤੁਹਾਨੂੰ ਮੈਨੂੰ ਕੋਈ ਹਿੱਸਾ ਨਹੀਂ ਦੇ ਰਹੇ ਹੋ ਮੈਂ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਹਾਂ ਤੇ ਉਹਨਾਂ ਨੇ ਮਾਰਕੁੱਟਾਈ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਆਫਿਸ 'ਚ ਜ਼ਬਰਦਸਤੀ ਨੇਮ ਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ ਕਿਵੇਂ ਕਿ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ ਕਾਉਂਟਸ ਦਾ ਸਾਰਾ ਹਿਸਾਬ-ਕਿਤਾਬ ਖੀ ਖਾ ਗਏ ਐਦਾ ਕਿਦਾਂ ਪੋਸੀਬਲ ਹੈ ਮੈਂ 70% ਸ਼ੇਅਰ ਹੋਲਡਰ ਹੈਗੀ ਹਾਂ ਮੈਂ ਕਿਦਾਂ ਖਾ ਸਕਦੀ ਆਪਣਾ ਹੀ ਪੈਸਾ ਆਪਣੇ ਪੈਸਾ ਮੈਂ ਆਪਣੇ ਆਪ ਖਾ ਲਾਂਗੀ ਉਹ ਜਿਹੜੇ ਬਲੇਮ ਲਗਾ ਰਹੇ ਕਿ ਤੁਹਾਡੇ ਜਿਹੜੇ ਮੈਨੇਜਰ ਸਿਗੇ ਉਹਨਾਂ ਨੇ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਵਨ ਹੋ ਰਿਹਾ ਸੀ ਹਰ ਮਹੀਨੇ ਦਾ ਉਸ ਬਾਰੇ ਕੀ ਮੈਂ ਮੈਂ ਕਿਦਾਂ ਐਦਾ ਕੋਈ ਪੋਸੀ ਮੈਂ ਉਹ 30% ਸ਼ੇਅਰ ਹੋਲਡਰ ਹੈਗੇ ਨੇ ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਈ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ਾ ਕਿ ਮਨਪ੍ਰੀਤ ਨੂੰ ਕੁਝ ਨਾ ਪਤਾ ਚੱਲੇ ਕਿਉਂਕਿ ਮੈਂ ਬਹੁਤ ਤਰਜਨ ਜਾਂਦੀ ਸੀਗੀ ਠੀਕ ਹੈ ਕਿਉਂਕਿ ਮੈਂ ਮੇਰੇ ਮਦਰ 73 ইয়ার্স ਦੇ ਹੈਗੇ ਨੇ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ ਠੀਕ ਵੀ ਨਹੀਂ ਰਹਿੰਦੇ ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਹਾਂ ਕੁਝ ਵੀ ਮੈਂ ਠੀਕ ਨਹੀਂ ਰਹਿੰਦੀ ਆ ਤੇ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ ਉਹਨਾਂ ਨੇ ਮੈਨੂੰ ਬਚਾਇਆ ਹੈ ਬਾੜੀਆਂ ਚ ਸੁੱਟਣ ਤੇ ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ ਹੋਰ ਕੋਈ ਗੱਲ ਨਹੀਂ ਹੈ ਮੈਮ ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ ਉਸ ਵੇਲੇ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਲੇ ਤੁਸੀਂ ਲੜ ਰਹੇ ਹੋ ਉਸ ਵੇਲੇ ਇਹ ਗੱਲ ਹੋਈ ਸੀ ਜੀ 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 ਉਸ ਵੇਲੇ ਇਹ ਗੱਲ ਹੋਈ ਸੀ ਕਿ ਮੈਂ ਐਜ਼ ਯੂਅਲ ਸਵੇਰੇ 11 ਵਜੇ ਜਿਮ ਗਈ ਸੀ 11 ਵਜੇ ਜਿਮ ਰੂਟੀਨ ਚ ਜਾ ਕੇ ਮੈਂ ਜਾ ਕੇ ਰਿਸੈਪਸ਼ਨ ਤੇ ਬੈਠ ਗਈ ਸੀ ਉਸ ਟਾਈਮ ਕਾਰਪੈਂਟਰ ਆਏ ਤੇ ਕਾਰਪੈਂਟਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੋ ਉਹ ਕਹਿੰਦੇ ਅਸੀਂ ਕਾਰਪੈਂਟਰ ਹੈਗੇ ਆ ਤੇ ਮੈਂ ਕਿਹਾ ਮੇਰੇ ਕਾਰਪੈਂਟਰ ਤੇ ਪੱਕੇ ਆ ਕਿਉਂਕਿ ਮੈਂ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀ ਹੋਈ ਹੈ ਤੇ ਮੇਰੇ ਪੱਕੇ ਬੰਦੇ ਹੈਗੇ ਨੇ ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ ਤੁਸੀਂ ਕਿਉਂ ਆਏ ਹੋ ਕਹਿੰਦੇ ਸਾਨੂੰ ਅਮਨ ਨੇ ਬੁਲਾਇਆ ਮੈਂ ਕਿਹਾ ਅੱਛਾ ਚਲੋ ਮੈਂ ਚੁੱਪ ਕਰ ਗਈ ਅਮਨ ਮੈਨੂੰ ਸੋਚ ਸੀਗਾ ਕਿ ਚਲੋ ਉਹਨਾਂ ਦੇ ਆਫਿਸ ਤੇ ਕੁਝ ਹੋਏਗਾ ਉਹਨਾਂ ਨੇ ਆਪਣੇ ਬੰਦੇ ਕੋ ਕੁਝ ਕਰਾਣਾ ਹੋਵੇਗਾ ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਾਰਪੈਂਟਰ ਨੂੰ ਕਿਹਾ ਮੈਂ ਕਿਹਾ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ ਬਿਕੋਜ਼ ਆ ਬੋਡੀ ਬਿਲਡਿੰਗ ਇਹ ਬਹੁਤ ਐਗਰੈਸ਼ਨ 'ਚ ਰਹਿੰਦੇ ਨੇ ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ ਚਲੋ ਬੋਡੀ ਬਿਲਡਰ ਹੈਗੇ ਨੇ ਬਹੁਤ ਐਗਰੈਸਿਵ ਰਹਿੰਦੇ ਨੇ ਔਰ ਮੈਂ ਇਹਨਾਂ ਨੂੰ ਬੋਲਿਆ ਕਾਰਪੈਂਟਰ ਨੂੰ ਕਿ ਵੇਖੋ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਮੇਰੇ ਪ੍ਰੀਮਿਸਿਸ 'ਚ ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇ ਇਹ ਪਲੇਟ ਤੇੰਨਾਂ ਇਹ ਜੇ ਇਸੇ ਤੇ ਲਗਾਣੀ ਲਗਾਣੀ ਹੈ ਸਾਨੂੰ ਉਹਨਾਂ ਨੇ ਕਿਹਾ ਮੈਂ ਕਿਹਾ ਠੀਕ ਹੈ ਗਲਤ ਹੈ ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ ਤੇ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ। ਬਿਲਕੁਲ ਨਹੀਂ ਲਗਾ ਸਕਦੇ। ਉਹ ਉੱਚੀ ਉੱਚੀ ਲੜਨਾ ਸ਼ੁਰੂ ਹੋ ਗਿਆ। ਉਹਨਾਂ ਨੂੰ ਕਹਿੰਦਾ ਦੇ ਬੇਚਕਸ ਮੈਨੂੰ ਮੈਂ ਆਪ ਹੀ ਲਗਾਉਂਗਾ, ਉਹ ਕਰੂੰਗਾ, ਇਹ ਕਰੂੰਗਾ ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ ਉਹ ਕਾਰਪੈਂਟਰ ਉਹ ਫੜ ਕੇ ਬਾਹਰ ਲੈ ਗਿਆ। ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੇਗੀ। ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਖਿੱਚਿਆ ਜਿਹੜੇ ਹਰਪ੍ਰੀਤ ਮੈਮ ਨੇ ਜੋ ਕਿ ਇਹਨੇ ਇਲਜ਼ਾਮ ਲਗਾ ਕਿ ਉਹ ਰਿਕਾਰਡ ਕੋਈ ਰਿਕਾਰਡਿੰਗ ਨਹੀਂ ਕਰ ਰਹੀ ਸੀ ਉਹ ਨੋਰਮਲ ਮੈਨੂੰ ਵੇਖ ਰਹੀ ਸੀ ਤੇ ਉਹਨੂੰ ਬੋਲਦੇ ਪਏ ਸੀਗੇ ਕਿ ਤੂੰ ਇਦਾਂ ਗਾਲਾਂ ਗਲੋਚ ਨਾ ਕਰ ਜਿਮ ਹੈਗਾ ਤੇ ਨਹੀਂ ਬੋਲਣਾ ਬੰਦਾ ਬਿਲਕੁਲ ਨਹੀਂ ਬੋਲਣਾ ਬੰਦਾ ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ ਗੇਟ ਆਊਟ ਮੈਂ ਕਿਹਾ ਤੂੰ ਇਹਨਾਂ ਨੂੰ ਗੇਟ ਆਊਟ ਨਹੀਂ ਕਹਿ ਸਕਦਾ ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਤੇ ਮੈਂ 70% ਸ਼ੇਅਰ ਹੋਲਡਰ ਹਾਂ ਤੁਸੀਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ ਬਾਅਦ ਵਿੱਚ ਮੈਂ ਆਫਿਸ 'ਚ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ ਮੈਂ ਕਦੀ ਵਾਰ ਸੇ ਰੂਟੀਨ 'ਚ ਲਗਾ ਲੀ ਨਹੀਂ ਆ ਮੈਂ ਆਰਾਮ ਨਾਲ ਹੀ ਬੈਠ ਜਾਨੀ ਆ ਉਸ ਤੋਂ ਬਾਅਦ ਇਹਨਾਂ ਨੇ 10 ਮਿੰਟ ਬਾਅਦ ਆ ਕੇ ਚੋਰ-ਜੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ ਬਾਹਰ ਨਿਕਲ ਮੈਂ ਬਾਹਰ ਨਹੀਂ ਆਈ ਹਾਰ ਕੇ 2-3 ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰੋਂ ਪੁੱਛ ਰਿਹਾ ਕਿ ਹਾਂਜੀ ਕਿੱਦਾਂ ਮੈਂ ਬਾਹਰ ਆਈ ਬਾਹਰਾਂ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਆ ਕੀ ਹੈ ਉਦੋਂ ਵੀ ਉਹਨਾਂ ਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਅੱਗੇ ਆਨੀ ਆ ਮੇਰੇ ਨਾਲ ਨਾਲ ਅੱਗੇ ਆਂਦੇ ਆ ਮੈਂ ਕਾਫੀ ਡਿਸਟੈਂਸ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਆ ਮੇਰਾ ਫੋਨ ਕਿਚਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਇੱਕ ਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਜਾਂਦੇ ਆ ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ ਮੈਂ ਆਪਣਾ ਸੈਲਫ ਡਿਫੈਂਸ ਕੀਤਾ ਹੈ ਕੋਸ਼ਿਸ਼ ਕੀਤੀ ਹੈ ਪਰ ਨਹੀਂ ਗੱਲ ਬਣੀ ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਕੋ ਵੀਡੀਓ ਫੁਟੇਜ ਪੂਰੀ ਹੈ ਇਹ ਮੇਰਾ ਸੱਚ ਹੈ ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ মিডিਆ ਨੂੰ ਵੀ ਦਿਆਂਗੀ ਮੈਂ ਹਰ ਜਗ੍ਹਾ ਦਿਆਂਗੀ ਮੇਰੇ ਕੋਲ ਸਭ ਕੁਝ ਪਿਆ ਹੈ ਮੈਂ ਤੋਂ ਸੀ ਮੈਂ ਲੱਗੂ ਸੀ ਕੋ ਜੋਕ ਤੇ ਤਿੰਨ ਦਾ ਡਿਪੋਟ ਮਾਰੇ ਗਈ ਹੋਈ ਕਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਸੀ ਜੀ ਬਿਲਕੁਲ ਮੈਂ ਕੁਝ ਪਿੱਛੇ ਹੋ ਗਿਆ ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ ਮੈਂ ਅ ਮਤਲਬ ਐਪਲੀਕੇਸ਼ਨ ਪੇਟ ਉਹ ਵੀ ਕਰਾਈ ਹੈ ਪੋਰਟਲ ਤੇ ਵੀ ਉਤਾਰੀ ਹੋਈ ਹੈ ਮੈਂ ਗੱਲ ਵੀ ਕੀਤੀ ਹੈ ਉਹਨਾਂ ਨਾਲ ਮੈਨੂੰ ਕਾਲ ਵੀ ਆਇਆ ਸੀਗਾ ਔਰ ਜਿਸ ਦਿਨ ਇਹ ਹਾਦਸਾ ਹੋਇਆ ਸੀ ਮੇਰੇ ਨਾਲ 7 ਤਰੀਕ ਨੂੰ ਸੇਮ ਟਾਈਮ ਤੇ ਮੈਂ ਆਨਲਾਈਨ ਕੰਪਲੇਂਟ ਵੀ ਲਿਖਾਈ ਸੀਗੀ ਔਰ 7 ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ ਮੈਂ ਬਹੁਤ ਖੱਜਲ ਖਰਾਬ ਹੋਈ ਹਾਂ 7 ਤਰੀਕ ਤੋਂ ਲੈ ਕੇ 23 ਤਰੀਕ ਤੱਕ ਮੇਰੀ ਤੁਹਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਦੇ ਕਿ ਮੈਂ ਮੈਰਿਜ ਕਰਾਨੀ ਡੋਰਨਾ ਹੋ ਗਈ ਗਲਤੀ ਹੋ ਪਈ ਹੋ। ਅੱਜ ਮੈਨੂੰ ਕੋਈ ਹਵਾਲਾ ਨਹੀਂ ਦਿੱਤਾ 2015 ਤੋਂ ਲੈ ਕੇ ਹੋਂ ਤੱਕ ਕਰ ਹੁਣ ਜਾ ਕੇ 2025 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ ਤੇ ਇਹਨੇ ਲਾਰਾ ਲੱppa ਲਗਾਇਆ ਬੇਵਕੂਫ ਬਣਾਇਆ ਬੇਵਕੂਫ ਬਣਾ ਕੇ ਮੇਰ ਤੋਂ ਸਾਰਾ ਕੰਮ ਕਰਾਇਆ ਹੈ ਜਿਮ ਬਣਵਾਇਆ ਹੈ ਮੇਰ ਕੋ ਸਾਰਾ ਮੇਰਾ ਪੈਸਾ ਲਗਵਾਇਆ ਹੈ ਹੁਣ ਜਦੋਂ ਮੇਰਾ ਟਾਈਮ ਆਇਆ ਹੈ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ ਆਪੀ ਸੋਚੋ ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ ਇੱਕ ਰੋਬੋਟਾ ਜੋ ਲਗਾਇਆ ਜਾਂਦੀ ਕਿ ਬੇਸ ਵੀ ਕਿੱਥੇ ਗਈ ਮਿਲ ਕੇ ਸਾਬ ਦੇਖੋ ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ ਜਦੋਂ ਹੱਥ ਉਹਨਾਂ ਨੇ ਚੁੱਕਿਆ ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ ਹੈ ਤੇ ਜਿਹੜਾ ਉਹਨਾਂ ਨੇ ਪਰਣਾ ਪਾਇਆ ਆਪਣੇ ਸਿਰ ਦੇ ਵਿੱਚ ਉਹ ਤੇ ਡਿਗਨਾਈ ਸੀਗਾ ਔਰ ਮੈਂ ਖੁਦ ਪੰਜਾਬ ਬਨਾ ਸਿੰਘ ਸਿੰਘ ਨਹੀਂ ਆ ਮੈਂ ਇੱਕ ਸਿੱਖ ਹਾਂ ਔਰ ਪੰਜ ਕਕਾਰ ਹੁੰਦੇ ਨੇ ਮੈਨੂੰ ਦੱਸੋ ਇਹਨਾਂ ਚ ਕਿਹੜੇ ਪੰਜ ਕਕਾਰ ਹੈਗੇ ਨੇ ਇਹ ਬਾਡੀ ਬਿਲਡਰ ਨੇ ਆਪਣੀ ਆਪਣੀ ਬਾਡੀ ਸ਼ੇਪ ਕਰਕੇ ਉਹਦੇ ਉੱਤੇ ਚੜਦੇ ਨੇ ਸਟੇਜ ਦੇ ਉੱਤੇ ਆਪਣੀ ਦਾੜੀ ਕੱਟਦੇ ਨੇ ਆਪਣੀ ਪੂਰੀ ਸ਼ੇਵ ਕਰਦੇ ਨੇ ਹਰ ਚੀਜ਼ ਦੀ ਇਹਨੂੰ ਕਿਦਾਂ ਮਤਲਬ ਇਹਨੂੰ ਸਮਝ ਨਹੀਂ ਆਈ ਕਿਉਂ ਕਿਦਾਂ ਇਸ ਚੀਜ਼ ਨੂੰ ਆਪਣੇ ਆਪ ਲੋ ਡਿਫੈਂਸ ਕਰ ਰਹੇ ਨੇ ਰਾਜ ਸਤਿਿਕਾ ਮਾਸੂਮ ਬਣ ਕੇ ਮੀਡੀਆ 'ਤੇ ਆ ਰਹੇ ਨੇ ਉਹ ਕਹਿੰਦੇ ਜੀ ਕਿ ਸਾਰੀ ਗਲਤੀ ਤੁਹਾਡੀ ਹੈ ਮਾ ਜੀ ਇਹ ਬਿਲਕੁਲ ਗਲਤ ਹੈ ਏ ਹੰਸੂ ਬਹਾ ਬਹਾ ਕੇ ਵਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ 10 ਸਾਲ ਮਗਰ ਲਗਾਇਆ ਠੀਕ ਹੈ ਮੇਰੇ ਨਾਲ ਤੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ ਐ ਸੱਚ ਹੈਗਾ ਇਹ ਕੋਈ 마ਸੂਮ ਨਹੀਂ ਹੈਗੇ ਨੇ ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ ਕੋਈ 마ਸੂਮ ਬੰਦਾ ਕਿਸੇ ਔਰਤ ਤੇ ਇਦਾਂ ਹੱਥ ਨਹੀਂ ਚੁੱਕ ਸਕਦਾ ਇਹ ਮੇਰੇ ਤੇ ਹੱਥ ਚੁੱਕਿਆ ਗਿਆ ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ ਔਰ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਮੇਰੇ ਸਿਰ ਦੇ ਮਤਲਬ ਮੈਨੂੰ ਮੇਰਾ ਜਦੋਂ ਮੈਡੀਕਲ ਹੋਇਆ ਮੈਨੂੰ ਇੰਨੀ ਜ਼ੋਰ ਦੀ ਮਾਰਿਆ ਕੁੱਟਿਆ ਕਿ ਮੇਰੀ ਬੈਕ ਕੇ ਡਿਸਕ ਹਿੱਲ ਗਈ ਸੀਗੀ ਮੇਰੇ ਵਾਲਾਂ ਤੋਂ ਖਿੱਚ ਕੇ ਧੁਇਆ ਮੈਨੂੰ ਤੁਸੀਂ ਦੱਸੋ ਉਹ ਬੰਦਾ ਇਨਸਾਨ ਕਿਦਾਂ ਮਾਸੂਮ ਹੋ ਸਕਦਾ ਜਿਹੜੇ ਔਰਤ ਤੇ ਹੱਥ ਚੁੱਕੇਗਾ